गाइस, मेरे पास कैमरा है और आईफोन है और मेरी पटाख।
मेरे पास भी बॉयफ्रेंड है। मेरे पास भी बॉयफ्रेंड है। मेरे पास भी बॉयफ्रेंड है। आप लोगों के पास क्या है, कमेंट करके बताओ।
ਮੇਰੇ ਕੋਲ ਬੈਲਟ ਆ, ਚਪੇੜਾਂ ਨੇ, ਆ ਜੁੱਤੀ ਆ, ਫਿਰ ਆ ਤੁਹਾਡੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡਾ ਬਾਈ ਫੁੱਲ ਮੂਡ ਦੇ ਵਿੱਚ ਆ ਨਾ। ਇਹ ਕਈ ਦਿਨਾਂ ਤੋਂ ਨਾ ਮੇਰੀ ਫੀਡ ਦੇ ਵਿੱਚ ਜਵਾਕ ਦੇ ਖਾਸ ਹੀ ਆ ਰਹੇ ਸੀ, ਖਾਸ ਹੀ। ਪਹਿਲਾਂ ਤਾਂ ਮੈਂ ਕਹਿੰਦਾ ਛੱਡ ਪਰੇ, ਛੱਡ ਪਰੇ, ਕੀ ਕਰਨਾ ਨਾ। ਫਿਰ ਮੈਨੂੰ ਕਈ ਜਣਿਆਂ ਨੇ ਇਹਨਾਂ ਦੀਆਂ ਵੀਡੀਓ ਭੇਜੀਆਂ ਵੀ ਵੀ ਯਾਰ ਇਹਨਾਂ ਬਾਰੇ ਕੁਝ ਬੋਲ। ਅੱਜ ਇਹਨਾਂ ਦੀ ਧੌੜੀ ਲਾਉਣੀ ਆ ਮੈਂ, ਫੁੱਲ ਧੌੜੀ ਲਾਉਣੀ ਆ। ਆਜੋ ਜਲਦੀ ਦੇ। ਜਿਹੜੇ ਬੰਦੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰ ਲਓ, ਵੀਡੀਓ ਸਾਰਿਆਂ ਨੂੰ ਸ਼ੇਅਰ ਕਰ ਦਿਓ, ਪੂਰੇ ਪਿੰਡ ਦੇ ਵਿੱਚ, ਪੂਰੇ ਜਾਣੀ ਕਿ ਸ਼ਹਿਰ ਦੇ ਵਿੱਚ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ, ਠੀਕ ਆ। ਭੂਆ ਫੁੱਫੜ ਮਾਸੜ ਮੁਸੜ ਸਾਰਿਆਂ ਦੇ ਫੋਨ ਤੋਂ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਆਜੋ ਜਲਦੀ ਦੇ, ਖਲਾਰੇ ਪਾਉਣੇ ਨੇ ਅੱਜ, ਖਲਾਰੇ ਪਾਉਣੇ ਨੇ। ਮੈਂ ਬੈਲਟ ਚੱਕ ਲਈ, ਨਾਲੇ ਮੈਂ ਆਪਦੇ ਕੋਲ ਜੁੱਤੀ ਚੱਕ ਲਈ, ਜੁੱਤੀ ਫੇਰਨੀ ਅੱਜ ਸਾਰਿਆਂ ਦੇ। ਆਜੋ ਕਰਾ, ਆਜੋ।
गाइस, मेरे पास कैमरा है और आईफोन है और मेरी पटाखा है और दो बेस्ट भी है। आप लोगों के पास क्या है, कमेंट करके बताओ।
ਮੇਰੇ ਕੋਲ ਬੈਲਟ ਆ, ਚਪੇੜਾਂ ਨੇ, ਆ ਜੁੱਤੀ ਆ, ਫਿਰ ਆ ਤੁਹਾਡੇ। ਅਰੇ ਹੋਏ ਨੇ ਆਸ਼ਕੀ ਕਰਨ ਦੇ ਹੈ, ਦੁੱਧ ਵਾਲੇ ਦੰਦ ਹਜੇ ਟੁੱਟੇ ਨਹੀਂ ਹੈਗੇ, ਚੱਲੇ ਹੋ ਆਸ਼ਕੀ ਕਰਨ ਹੈ। ਆਹ ਉਮਰ 'ਚ ਜੇ ਅਸੀਂ ਕੁੜੀਆਂ ਨਾਲ ਬਹਿੰਦੇ ਸੀ ਨਾ, ਸਾਡੇ ਕੰਨ ਪੱਕ ਜਾਂਦੇ ਸੀ। ਤੁਸੀਂ ਸਾਰੀ ਉਮਰ ਦੀਆਂ ਰੋਟੀਆਂ ਪਕਾਉਣ ਨੂੰ ਫਿਰਦੇ ਹੋ ਹੈ। ਚੁੱਪ ਕਰਕੇ ਸਕੂਲ ਚਲੋ। ਸਾਨੂੰ ਘਰ ਦੇ ਕਹਿੰਦੇ ਹੁੰਦੇ ਸੀ ਵੀ ਪਹਿਲਾਂ ਪੜ੍ਹ ਲਓ, ਪੜ੍ਹ ਲਿਖ ਕੇ ਕੁਛ ਬਣ ਜਾਓ, ਫੇਰ ਆਸ਼ਕੀ ਵਾਲੇ ਪੁੱਠੇ ਕੰਮ ਕਰ ਲਿਓ ਹੈ। ਤੁਹਾਡੇ ਤੋਂ ਪੜ੍ਹ ਨਹੀਂ ਹੁੰਦਾ, ਚਲੋ ਸਕੂਲ ਚਲੋ। ਸਾਰੀ ਆਂਗਣਵਾੜੀ ਅਜੇ ਨੈਟ ਤੇ ਤੁਰੀ ਫਿਰਦੀ ਆ, ਸਕੂਲ ਚਲੋ ਚੁੱਪ ਕਰਕੇ। ਛੱਤਰ ਬਹੁਤ ਮੈਨੂੰ ਸਾਰਿਆਂ ਦੇ ਨਹੀਂ।
गाइस, आप सब लोग कह रहे थे कमेंट में कि स्कूल जाओ, स्कूल जाओ, ये लो आ गए स्कूल।
ਅੱਛਾ ਅੱਛਾ, ਲਾਏ ਬੱਲੇ, ਸਕੂਲ ਵੀ ਆ ਗਏ, ਚੱਲ ਵਧੀਆ, ਸਕੂਲੇ ਆ ਗਏ ਨਾ, ਹੁਣ ਪੜ੍ਹ ਲਓ ਚੰਗੀ ਤਰ੍ਹਾਂ। ਹਾਂ, ਕਾਪੀ ਕੱਢੋ, ਕਾਪੀ।
गाइस, हमने तो अपना किस डे मना लिया है।
ਤੁਹਾਡੀ ਮਾਂ ਨੂੰ, ਤੁਹਾਡੀ ਨੂੰ ਕਿਸੜੇ ਮਨਾਉਣ ਵਾਲੇ। ਆਹ ਉਮਰ 'ਚ ਤਾਂ ਸਾਨੂੰ ਸਾਰਾ ਵਿਹੜਾ ਚੱਕ ਕੇ ਗੋਦੀ ਕਢਾਈ ਜਾਂਦਾ ਸੀ, ਨਾਲੇ ਪਾਰੀ ਕਰ ਪਾਰੀ ਕਰਦੇ, ਇੱਕ ਪਾਰੀ ਕਰਦੇ। ਤੁਸੀਂ ਇੱਕ ਦੂਜੇ ਨਾਲ ਕਿੱਸੀਆਂ ਕਰਨ ਲੱਗੇ ਹੋ, ਦੱਸਾਂ ਫਿਰ।
गाइस, आज फरहान ने मुझे रेड रोज दिया, पता नहीं क्यों, उसके मन में क्या चल रहा है, तो आप कमेंट करके बताओ।
ਹੈਂ, ਰੈੱਡ ਰੋਜ਼ ਦੀ ਆ? ਮਾਰੋ ਮੁਝੇ, ਮਾਰੋ ਮੁਝੇ, ਮਾਰੋ। ਉਹ ਤੁਸੀਂ ਕਾਪੀ ਪੈਨਸਲ ਸ਼ਾਰਪਨਰ ਦੀ ਕੋਈ ਗੱਲ ਕਰੋ ਹੈਂ, ਕੋਈ ਪੈਨਸਲ ਸਲੇਟ ਪਿੱਛੇ ਲੜੋ ਵੀ ਉਹਨੇ ਮੇਰੀ ਪੈਨਸਲ ਚੱਕ ਲਈ, ਮੇਰਾ ਸ਼ਾਰਪਨਰ ਚੱਕ ਲਿਆ ਜਾਂ ਮੇਰੀ ਰਬੜ ਖੋਤੀ। ਉਹ ਤਾਂ ਹਜੇ ਰੈੱਡ ਰੋਜ਼ ਵਾਲੇ ਤੁਸੀਂ ਹੋਏ ਨਹੀਂ ਹੈਗੇ, ਹਜੇ ਧਰਤੀ ਚੋਂ ਨਿਕਲ ਤਾਂ ਜਾਓ। ਹਾਂ, ਉਮਰ ਸਾਲੀ ਸਾਡੀ ਪੰਚ ਚ ਚੋਚੋ ਫਸ ਜਾਂਦੀ ਸੀ, ਇਸ ਵੇਲੇ ਕੁੜੀਆਂ ਫਸਾਈ ਫਿਰਦੇ ਨੇ। ਚੋਚੋ ਬਾਰੇ ਖੁੱਲ ਕੇ ਮੈਂ ਦੱਸ ਨਹੀਂ ਸਕਦਾ, ਤੁਸੀਂ ਗੂਗਲ ਕਰ ਲਿਓ, ਠੀਕ ਆ ਨਾ। ਓਏ ਉਹ ਤਾਂ ਆਹ ਕਿਹੜੀਆਂ ਗੱਲਾਂ 'ਚ ਪਏ ਹੋ ਹੈਂ? ਸਾਡੀ ਵਾਰ ਨੂੰ ਤਾਂ ਹੁੰਦਾ ਸੀ ਕਿ ਨੰਨਾ ਮੁੰਨਾ ਰਾਹੀ ਹੂੰ, ਦੇਸ਼ ਕਾ ਸਿਪਾਹੀ ਹੂੰ। ਹੁਣ ਸਾਲੇ Nanne Munne Aashiq ਬਣੇ ਫਿਰਦੇ ਨੇ। ਕੀ ਕਹਾਂ ਮੈਂ ਇਹਨਾਂ ਦੇ ਬਾਰੇ। ਜੁੱਤੀ ਫੜਾ ਮੇਰੀ ਜੁੱਤੀ।
क्यों? तो पति की कामयाबी से खुश हूँ। So let's celebrate. Cheers. छोड़ दिया है मैंने पीना, कसम से।
ਕੀ ਪੀਣਾ ਛੋੜ ਦਿਆ? ਮੰਮੀ ਕਾ दूध पीना छोड़ दिया? अच्छी बात है, कोई बात नहीं, बड़े हो गए ना तुम।
तुम्हारी कसम।
ਰੋਤੇ ਕਿਉਂ ਹੋ ਬੇਟਾ? ਰੋਂਦਾ ਕਾਹਨੂੰ ਮੈਂ? ਆਜਾ ਆਜਾ ਆਜਾ, ਆਜਾ, ਤੈਨੂੰ ਚੀਜੀ ਦਵਾ ਕੇ। ਆਜਾ ਆਜਾ ਬੇਟਾ, ਤੁਝੇ ਚੀਜੀ ਦਬਾਤਾ ਹੂੰ। ਚੀਜੀ ਉਹ ਕਹਿੰਦੇ ਨੇ ਹਿੰਦੀ ਚ, ਪੰਜਾਬੀ ਚ ਚੀਜੀ ਦਬਾਤਾ ਹੂੰ, ਚੀਜੀ ਦਬਾਤਾ ਹੂੰ। ਆਜੋ ਆਜੋ ਆਜਾ ਆਜਾ ਬੇਟਾ ਆਜਾ।
हम आपके हैं कौन?
ਹੈਂ, ਇਹ ਆਪਦੀ ਉਹ ਚੀਜੀ ਚੱਕੀ ਫਿਰਦਾ, ਬਿਸਕੁਟ ਜਿੱਡਾ ਆਹ ਪਾ ਕੌਫੀ ਜਿੱਡੀ ਕੁੜੀ ਚੱਕੀ ਫਿਰ। ਇਹ ਹੋ ਕੀ ਰਿਹਾ? ਆਪਣੇ ਦੇਸ਼ ਦੇ ਜਵਾਕ ਕਰ ਕੀ ਰਹੇ ਨੇ? ਰੁਕੋ ਇੱਕ ਮਿੰਟ, ਮੈਂ ਤੁਹਾਨੂੰ ਨਾ ਬਾਹਰਲੇ ਦੇਸ਼ਾਂ ਦੇ ਜਵਾਕ ਦਿਖਾਉਂਦਾ ਵੀ ਬਾਹਰਲੇ ਦੇਸ਼ਾਂ ਦੇ ਜਵਾਕ ਕੀ ਕਰਦੇ ਨੇ। ਰੁਕੋ ਇੱਕ ਮਿੰਟ, ਹਾਂ ਮਾੜੀ ਜਿਹੀ ਵੀਡੀਓ ਦੇਖੋ ਬਾਹਰਲੇ ਦੇਸ਼ਾਂ ਦੇ ਜਵਾਕਾਂ ਦੀ। ਆਹ ਦੇਖੋ, ਇਹ ਬਾਹਰਲੇ ਦੇਸ਼ਾਂ ਦੇ ਜਵਾਕ ਨੇ। ਦੇਖੋ ਛੋਟੇ ਹੁੰਦੇ ਤੋਂ ਕਿਵੇਂ ਪ੍ਰੈਕਟਿਸ ਕਰਦੇ ਨੇ, ਕਿਵੇਂ ਹਨਾ, ਦੇਖੋ ਕਿੱਦਾਂ ਐਕਸਰਸਾਈਜ਼ਾਂ ਕਰ ਰਹੇ ਨੇ ਨਾ। ਤੇ ਆਪਣੇ ਵਾਲੇ ਕੀ ਕਰਦੇ ਨੇ? ਆਹ ਦੇਖੋ,
बाबू प्लीज बच्चों जैसी बातें मत करो।
ਬੱਚੇ ਜੈਸੀ ਬਾਤ। ਕਿੰਨੀ ਉਮਰ ਹੈ ਇਹਨਾਂ ਦੀ ਭਲਾ? ਇਹਨਾਂ ਦੀ ਉਮਰ ਪੁੱਛ। ਇਹਨਾਂ ਨੂੰ ਹਜੇ ਵੀ ਪੋਲੀਓ ਦੀਆਂ ਬੂੰਦਾਂ ਜੇ ਘਰੇ ਆ ਕੇ ਪਿਲਾਉਂਦੇ ਹੋਣਗੇ ਮਾਸਟਰ ਵੀ ਬੱਚੇ ਨੇ ਜਿਹੜੇ, ਉਹਨਾਂ ਨੂੰ ਪੋਲੀਓ ਦੀਆਂ ਬੂੰਦਾਂ ਪਿਲਾ ਦਈਏ। ਇਹ ਕਹਿੰਦੇ ਬੱਚੋ ਜੈਸੀ ਬਾਤੇਂ ਮਤ ਕਰੋ। ਬਸ ਗਾਲਾਂ ਹੀ ਨਹੀਂ ਕੱਢ ਸਕਦਾ, ਫੈਮਿਲੀ ਵਾਲੇ ਦੇਖਦੇ ਨੇ ਨਾ, ਮੇਰੀ ਵੀ ਫੈਮਿਲੀ ਦੇਖਦੀ ਹੈ ਵੀਡੀਓ, ਹੋਰ ਵੀ ਲੋਕ ਫੈਮਿਲੀ ਵਾਲੇ ਬੰਦੇ, ਵਧੀਆ ਬੰਦੇ ਮੇਰੀ ਵੀਡੀਓ ਦੇਖਦੇ ਨੇ। ਗਾਲਾਂ ਕੱਢ ਨਹੀਂ ਸਕਦਾ ਹੈਗਾ, ਬਸ ਗਾਲਾਂ ਤੁਸੀਂ ਗੂਗਲ ਕਰ ਲਿਓ, ਮੈਂ ਮਨੋਂ ਮਨੀ ਕੱਢਤੀਆਂ ਤੁਹਾਨੂੰ। ਹੋ ਕੀ ਰਿਹਾ? ਇੱਕ ਵੀਡੀਓ ਹੋਰ ਦੇਖੋ ਜਵਾਕਾਂ ਦੀ, ਤੁਹਾਨੂੰ ਹੋਰ ਦਿਖਾਉਣਾ।
तो गाइस मैं अपने ब्रेकअप के बाद वाटर पार्क घूमने आई थी अपना माइंड फ्रेश करने के लिए, और ये देखो मुझे आजिम मिला है, तो मुझे इसे देखते ही पहली नज़र में प्यार हो गया। तो आज से मैं इसी के साथ वीडियो बनाऊंगी।
ਹੈ, ਬ੍ਰੇਕਅਪ ਤੋਂ ਬਾਅਦ ਬ੍ਰੇਕਅਪ ਵੀ ਹੋ ਗਿਆ। ਪੰਜ ਸਾਲਾਂ ਦੀ ਉਮਰ 'ਚ ਦਿਲ ਵੀ ਲਵਾ ਲਿਆ, ਦਿਲ ਤੜਾ ਵੀ ਰਿਹਾ, ਬ੍ਰੇਕਅਪ ਵੀ ਹੋ ਗਿਆ। ਓਹ, ਕੀ ਹੋ ਰਿਹਾ ਹੈ? ਉਹ ਭਗਵਾਨ, ਹਾਏ ਰੱਬਾ, ਕੀ ਕਰ ਰਿਹਾ? ਮੈਨੂੰ ਪਾਣੀ ਪੀ ਲੈਣ ਦੋ ਪਹਿਲਾਂ। ਤੁਹਾਨੂੰ ਤਾਂ ਇਹ ਵੀ ਨਹੀਂ ਕਹਿ ਸਕਦਾ ਵੀ ਮੈਂ ਤੁਹਾਡੀਆਂ ਲੱਤਾਂ ਤੋੜ ਦੂੰ।
अरे बड़ा कमजोर लेग पीस है इस।
ਬੜਾ ਕਮਜ਼ੋਰ ਲੈਗ ਪੀਸ। ਜੇ ਜਵਾਕ ਆਹ ਗੱਲਾਂ ਕਰਦੇ ਨੇ ਤਾਂ ਸਾਨੂੰ ਤਾਂ ਜਵਾਕਾਂ ਵਾਲੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ। ਮੈਂ ਲਾਉਂਦਾ ਕੁਲਵੀਰ ਨੂੰ ਫੋਨ। ਹੈਲੋ ਕੁਲਵੀਰ, ਐਂ ਕਰੀ, ਜਿੱਦਣ ਹੁਣ ਮੀਂਹ ਪਿਆ ਨਾ, ਕਿਸ਼ਤੀਆਂ ਬਣਾ ਲਈਆਂ ਆਪਾਂ, ਨਾਲੀ 'ਚ ਕਿਸ਼ਤੀਆਂ ਛੱਡ ਲੀਆਂ ਨੇ। ਹਾਂ, ਤੇ ਨਾ ਚਾਰ ਪੰਜ ਲਿਫਾਫੇ ਵੀ ਰੱਖੀ ਤੇ ਆਪਣੇ ਮਿੱਤਰਾਂ ਨੂੰ ਸਾਰਿਆਂ ਨੂੰ ਇਕੱਠੇ ਕਰ ਲਾ, ਆਪਾਂ ਸਰਾਂ ਦੇ ਲਿਫਾਫੇ ਪਾ ਕੇ ਨਾ ਟਾਇਰ ਭਿਉਣੇ ਨੇ ਐਤਕੀਂ ਗਲੀਆਂ ਦੇ ਵਿੱਚ। ਜੇ ਜਵਾਕ ਵੱਡੇ ਵਾਲੀਆਂ ਗੱਲਾਂ ਕਰਨਗੇ ਤਾਂ ਆਪਾਂ ਨੂੰ ਜਵਾਕਾਂ ਵਾਲੀਆਂ ਗੱਲਾਂ ਕਰਨੀਆਂ ਹੀ ਪੈਣੀਆਂ ਨੇ ਮੇਰਾ ਭਰਾ। ਵੀਡੀਓ ਤਾਂ ਦੇਖ, ਜਵਾਕ ਆਂਗਣਵਾੜੀ ਤਾਂ ਸਾਰੀ ਆਸ਼ਕੀ ਕਰਨ ਲੱਗੀ ਆ, ਫਿਰ ਮੇਰੇ ਜਵਾਕਾਂ ਵਾਲੇ ਕੰਮ ਆਪਾਂ ਨੂੰ ਹੀ ਕਰਨੇ ਪੈਣੇ ਨੇ ਵੱਡਿਆਂ ਨੂੰ। ਤੁਸੀਂ ਕੰਮ ਕਾਰ ਛੱਡੋ ਬਾਈ। ਇੱਧਰ ਛੱਬੀ ਛੱਬੀ ਸਾਲ ਦੇ ਨਾਲ ਕਿਸੇ ਨੇ ਗੱਲਬਾਤ ਨਹੀਂ ਕੀਤੀ, ਆਪਾਂ ਪਿਓਰ ਵਰਜਨ ਫਿਰਦੇ ਹਾਂ। ਪੰਜ ਪੰਜ ਸਾਲ ਦੇ ਜਵਾਕਾਂ ਦੇ ਦਿਲ ਟੁੱਟ ਗਏ ਨੇ। ਹੈਂ, ਚੱਲ ਠੀਕ ਆ। ਹਾਂ ਮੇਰਾ ਭਰਾ, ਹੁਣ ਜਵਾਕ ਬਣ ਜਾਓ ਸਾਰੇ ਜਣੇ ਤੁਸੀਂ। ਹਾਂ ਠੀਕ ਆ।
I love you Shikha.
Thank you guys, आप लोगों की वजह से हमारी लव लाइफ बहुत अच्छी चल रही है।
ਸਾਡੇ ਕਰਕੇ ਤੁਹਾਡਾ ਰਿਲੇਸ਼ਨ ਵਧੀਆ ਚੱਲ ਰਿਹਾ, ਤੁਹਾਡੇ ਸਾਰਿਆਂ ਦੇ ਕਰਕੇ ਅਸੀਂ ਡਿਪਰੈਸ਼ਨ 'ਚ ਜਾ ਰਹੇ ਹਾਂ, ਸਾਡਾ ਮਾਨਸਿਕ ਸਟੇਟਸ ਹਿੱਲ ਰਿਹਾ ਤੁਹਾਨੂੰ ਦੇਖ ਦੇਖ ਕੇ। ਤੁਹਾਡੀਆਂ ਵੀਡੀਓ ਦੇਖ ਕੇ ਸਾਨੂੰ ਲੱਗਦਾ ਵੀ ਸਾਡੇ ਬਚਪਨ 'ਚ ਸਾਡੇ ਨਾਲ ਧੱਕਾ ਹੋ ਗਿਆ। ਸਾਨੂੰ ਤਾਂ ਹਰੇਕ ਫੈੜ ਜਾਂਦਾ ਸੀ, ਕਦੇ ਚਾਚੇ ਨੇ ਥੱਪੜ ਸਿੱਟੇ, ਕਦੇ ਤਾਏ ਨੇ ਸਿੱਟੇ, ਕਦੇ ਕੋਈ ਸਿੱਟੇ ਜਾਂਦੇ, ਕਦੇ ਗੁਆਂਢੀ ਥੱਪੜ ਸਿੱਟਦੇ, ਸਾਨੂੰ ਤਾਂ ਕੁੱਟਦੇ ਹੀ ਬਹੁਤ ਸੀ। ਤੁਸੀਂ ਆਸ਼ਕੀ ਕਰੀ ਜਾਂਦੇ ਹੋ, ਅਸੀਂ ਤਾਂ ਜਵਾਨੀ ਤੱਕ ਆਸ਼ਕੀ ਤੋਂ ਵਾਂਝੇ ਰਹਿ ਗਏ। ਹੈਂ, ਕਰ ਕੀ ਰਹੇ ਹੋ? ਤੁਹਾਡੇ ਕਰਕੇ ਅਸੀਂ ਡਿਪਰੈਸ਼ਨ 'ਚ ਜਾ ਰਹੇ ਹਾਂ। ਵੀਰ ਜੀ ਐ ਨਾ ਕਰੋ, ਤੁਸੀਂ ਸਾਨੂੰ ਡਰਾਉਂਦੇ ਹੀ ਰਹਿੰਦੇ ਹੋ, ਸਾਡੀ ਲਾਈਫ ਖਰਾਬ ਕੀਤੀ ਪਈ ਆ ਤੁਸੀਂ। ਮੈਂ ਤੁਹਾਡੇ ਸਾਰਿਆਂ ਦੇ ਥੱਪੜ ਸਿੱਟਣੇ ਜਿੱਦਣ ਤੁਸੀਂ ਮੈਨੂੰ ਮਿਲ ਕੇ, ਮੈਂ ਤੁਹਾਨੂੰ ਦੱਸਾਂ ਬਸ। ਹੈਂ, ਤੁਸੀਂ ਮੇਰਾ ਭਾਰਾ ਹਾਈ ਕਰੀ ਜਾ ਰਹੇ ਹੋ। ਹੈਂ, ਇੱਕ ਵੀਡੀਓ ਹੋਰ ਦੇਖੋ ਇਹਨਾਂ ਦੀ।
मैं भी तुम्हारी तरह एक चोर हूँ। सच में? मजा ही आ गया। मेरे साथ मिल जा, दुनिया लूट लेंगे। वैसे मन तो तुझे लूटने का कर रहा है।
ਹੈਂ, ਦੋਨੋਂ ਮਿਲ ਕੇ ਦੁਨੀਆ ਲੁੱਟੋਗੇ? ਦੁਨੀਆ ਨਹੀਂ ਮੇਰਾ ਪੁੱਤਰ, ਤੁਸੀਂ ਆਂਗਣਵਾੜੀ ਦਾ ਦਲੀਆ ਲੁੱਟੋ, ਕਿਸੇ ਤੋਂ ਪਰਮਲ ਖੋਵੋ, ਕਿਸੇ ਤੋਂ ਮਰੁੰਡਾ ਖੋਵੋ, ਕਿਸੇ ਤੋਂ ਟੌਫੀਆਂ ਟੂਫੀਆਂ ਖੋਵੋ, ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ? ਹੈਂ, ਤੁਹਾਡੇ ਵਰਗਿਆਂ ਨੂੰ ਨਾ ਮੰਮੀ ਵੈਨ ਦੇ ਵਿੱਚ ਸੀਟ ਦੇ ਉੱਤੇ ਬਿਠਾ ਕੇ ਆਉਂਦੀ ਆ ਵੀ ਮੇਰੇ ਬੱਚੇ ਨੂੰ ਸੀਟ ਮਿਲ ਜਾਵੇ, ਕਿਤੇ ਵੈਨ ਦੇ ਵਿੱਚ ਖੜਾ ਹੀ ਨਾ ਜਾਵੇ। ਹੈਂ, ਉਦੋਂ ਮਾਰੇ ਥੱਪੜ ਤੁਹਾਡੇ ਤੁਹਾਡਾ ਟੱਟੀ ਪਿਸ਼ਾਬ ਵਿੱਚੇ ਨਿਕਲ ਜਾਣਾ। ਕਿਹੋ ਜਿਹੀਆਂ ਗੱਲਾਂ ਕਰਦੇ ਹੋ ਮੇਰਾ ਪੁੱਤ ਤੁਸੀਂ? ਹੈਂ, ਪੜੋ ਮੇਰਾ ਪੁੱਤ। ਹਾਂ, ਚਲੋ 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 ਮੇਰਾ ਪੁੱਤ, ਪੜੋ ਪੜੋ ਤੁਸੀਂ, ਠੀਕ ਹੈ। ਹਾਂ, ਦੁਨੀਆ ਲੁੱਟਣ ਵਾਲੀਆਂ ਗੱਲਾਂ ਦੇ ਕਿਹੋ ਜਿਹੀਆਂ ਕਰਦੇ, ਡਾਇਪਰ ਤੁਹਾਨੂੰ ਚੇਂਜ ਨਹੀਂ ਕਰਨਾ ਆਉਂਦਾ ਹੈ। ਤੁਸੀਂ ਨਿੱਕਰ ਦੇ ਵਿੱਚ ਮੂਤ ਕੇ ਨਾ ਸਕੂਲੋਂ ਛੁੱਟੀ ਕਰਨ ਦਾ ਕੋਈ ਬਹਾਨਾ ਬਣਾਓ, ਤੁਸੀਂ ਕੋਈ ਢਿੱਡ ਦੁਖਣ ਦਾ ਬਹਾਨਾ ਲਾਓ। ਹੈ, ਤੁਸੀਂ ਵਿੱਚ ਟੱਟੀ ਕਰਕੇ, ਤੁਸੀਂ ਨਿੱਕਰ ਦੇ ਵਿੱਚ ਟੱਟੀ ਕਰਕੇ ਸਕੂਲੋਂ ਛੁੱਟੀ ਕਰਨ ਦਾ ਕੋਈ ਪਲਾਨ ਬਣਾਓ। ਮੈਂ ਕਿਹੜੇ ਤੁਸੀਂ ਦੁਨੀਆ ਲੁੱਟਣ ਦੀਆਂ ਗੱਲਾਂ ਕਰਦੇ ਹੋ? ਮੈਂ ਤੁਹਾਡੇ ਕੰਨ ਦੀ ਜੜ 'ਚ ਦੋ ਸਿੱਟਣੇ ਨੇ ਤੁਹਾਡੇ।
बेबी, मैं चाहती हूँ कि हम अपना हनीमून कश्मीर में मनाएं।
ਹੈਂ, ਹਨੀਮੂਨ ਸੁਣਿਆ ਕਿੱਥੋਂ ਆ ਹਨੀਮੂਨ ਤੁਸੀਂ? ਹਨੀਮੂਨ ਕਿੱਥੋਂ ਸੁਣਿਆ ਤੁਸੀਂ? ਡੋਰੇਮੋਨ ਸੁਣੋ ਪੁੱਤ, ਹੈ ਡੋਰੇਮੋਨ ਦੇਖੋ ਜਾ ਕੇ। ਹਨੀਮੂਨ ਮਨਾਉਣ ਜਿਹੜਾ ਡਾਇਪਰ ਚੇਂਜ ਕਰਨਾ ਉਹਦਾ ਤੁਹਾਨੂੰ ਹੋਏ ਨੇ ਹਨੀਮੂਨ ਹੈ। ਤੁਹਾਨੂੰ ਪਤਾ ਵੀ ਹੈ ਕਸ਼ਮੀਰ 'ਚ ਹਾਲਾਤ ਕੀ ਚੱਲਦੇ ਨੇ? ਤੁਹਾਡੇ ਵਰਗੇ ਕੋਲ ਜੇ ਕਿਸੇ ਨੇ ਮੁਰਗਾ ਬੰਬ ਚਲਾਤਾ ਨਾ, ਤੁਸੀਂ ਤਾਂ ਵੀ ਮਰ ਜਾਣਾ। ਜੇ ਗੱਠਾ ਬੰਬ ਕੰਧ 'ਚ ਮਾਰਿਆ ਤੁਹਾਡੇ ਕੋਲ, ਤੁਸੀਂ ਖੜਾਕੇ ਨਾਲੇ ਭੱਜ ਜਾਣਾ, ਪੈਂਟ ਦੇ ਵਿੱਚੇ ਮੂਤ ਜਾਣਾ। ਪੈਂਟ ਤਾਂ ਤੁਸੀਂ ਪਾਉਂਦੇ ਨਹੀਂ, ਨੀਕਰ ਵਾਲੇ ਤੁਸੀਂ ਜਵਾਕ ਹੋ, ਤੇ ਤੁਸੀਂ ਪੈਂਟ ਦੇ ਵਿੱਚੇ ਮੂਤ ਜਾਣਾ। ਸੁਣਿਆ ਕਿੱਥੋਂ ਆ? ਮੈਂ ਥਾਪੜੇ ਚਾਰ ਮਾਰ ਲੈਣੇ ਕੰਨ ਤੇ। ਚੁੱਪ ਕਰਕੇ ਸਕੂਲ ਚਲੋ। ਹੈਂ, ਲੱਗੇ ਹੋਏ ਤੇ ਵੀਡੀਓ ਬਣਾਉਣਾ ਹੈ। ਤੁਹਾਨੂੰ ਦੇਖ ਕੇ ਸਾਡਾ ਕਾਲਜਾ ਫੁੱਕੀ ਜਾਂਦਾ ਹੈ। ਸਾਡੀ ਅਜੇ ਤੱਕ ਕੋਈ ਸਹੇਲੀ ਨਹੀਂ ਬਣੀ, ਅਸੀਂ ਛੱਬੀ ਛੱਬੀ ਸਾਲ ਦੇ ਕੁਆਰੇ ਬੈਠੇ ਆ, ਪਿਓਰ ਵਰਜਨ। ਮੈਨੂੰ ਲੱਗਦਾ ਦੋ ਸਾਲਾਂ ਨੂੰ ਸਾਨੂੰ ਬ੍ਰਹਮਚਾਰੀ ਬਣਨਾ ਪੈਣਾ। ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਹੈ,
गौर से देख, एप्पल है ये, तेरे बजट से बाहर।
ਆ ਮੇਰੀ ਜੁੱਤੀ ਫੜਾ, ਇਹਨੂੰ ਦੱਸਾਂ ਪਤਾ ਐਪਲ ਫੜ ਜਾ ਪਈ। ਚੰਗਾ ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ, ਠੀਕ ਆ। ਆਪਣਾ ਨਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕਮੈਂਟ 'ਚ ਦੱਸੋ ਵੀਡੀਓ ਕਿਵੇਂ ਲੱਗੀ।